ਸੋਸ਼ਲ ਮੀਡੀਆ ਦਾ ਜ਼ਮਾਨਾ ਤੁਹਾਨੂੰ ਸਭ ਨੂੰ ਪਤਾ ਹੈ ਕਿ ਹਰ ਇੱਕ ਅੱਜ ਕੱਲ੍ਹ ਕੰਮ ਕੋਈ ਕਰੇ ਨਾ ਕਰੇ, ਪਰ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਜ਼ਰੂਰ ਰਹਿੰਦਾ। ਕੋਈ ਨਾ ਕੋਈ ਦੇਖਿਆ ਜਾਂਦਾ ਹੈ ਕਿ ਰੀਲ ਬਣਾਉਣ ਦੇ ਚੱਕਰਾਂ ਦੇ ਵਿੱਚ ਅਜਿਹੇ ਸਟੰਟ ਕੀਤੇ ਜਾਂਦੇ ਨੇ ਕਿ ਜੇਕਰ ਉਹਨਾਂ ਦੇ ਘਰ ਬੈਠੇ ਪਰਿਵਾਰ ਵਾਲੇ ਦੇਖ ਲੈਣ ਇੱਕ ਵਾਰ ਤਾਂ ਉਹ ਵੀ ਸਿਰ ਫੜ ਕੇ ਬੈਠ ਜਾਣਗੇ ਕਿ ਸਾਡੀ ਔਲਾਦ ਅਜਿਹੇ ਕੰਮ ਕਰ ਰਹੀ ਹੈ, ਅਜਿਹੇ ਸਟੰਟ ਕਰਦੇ ਨੇ। ਇਹਨਾਂ ਨੂੰ ਤਾਂ ਦੇਖ ਕੇ ਫਿਰ ਅਸੀਂ ਇਹੀ ਕਹਿ ਸਕਦੇ ਹਾਂ ਕਿ ਇਹਨਾਂ ਨੂੰ ਹੁਣ ਆਪਣੀ ਜਾਨ ਪਿਆਰੀ ਨਹੀਂ, ਆਪਣੀ ਜਾਨ ਤੋਂ, ਆਪਣੀ ਜ਼ਿੰਦਗੀ ਤੋਂ ਅੱਕ ਚੁੱਕੇ ਨੇ, ਤਾਂ ਹੀ ਅਜਿਹੇ ਖਤਰਨਾਕ ਸਟੰਟ ਕਰ ਰਹੇ ਨੇ। ਤਸਵੀਰਾਂ ਸਕਰੀਨ ਤੇ ਚੱਲ ਰਹੀਆਂ ਨੇ, ਦੇਖ ਸਕਦੇ ਹੋ ਕਿ ਨੌਜਵਾਨ ਮੁੰਡੇ ਰੀਲ ਬਣਾ ਰਹੇ ਨੇ। ਇੱਥੇ ਕੋਈ ਇਹਨਾਂ ਦੀ ਕੋਈ ਚੀਜ਼ ਨਹੀਂ ਡਿੱਗੀ, ਕੋਈ ਕੁਝ ਗਵਾਚਿਆ ਨਹੀਂ, ਸਿਰਫ ਰੀਲ ਬਣਾਉਣ ਦੇ ਚੱਕਰਾਂ ਦੇ ਵਿੱਚ ਇਹ ਅਜਿਹਾ ਪੁੱਠਾ ਪੰਗਾ ਲੈ ਰਹੇ ਨੇ। ਨਾ ਜਾਣੇ ਦੇ ਵਿੱਚ ਕੋਈ ਇੱਥੇ ਹਾਦਸਾ ਵਾਪਰ ਜਾਵੇ, ਜਿਸ ਹਿਸਾਬ ਦੇ ਨਾਲ ਪਾਣੀ ਦਾ ਵਹਾਅ, ਤੁਹਾਨੂੰ ਲੱਗਦਾ ਕਿ ਇਸ ਨੌਜਵਾਨ ਮੁੰਡੇ ਨੂੰ ਇਸ ਪਾਣੀ ਦੇ ਵਿੱਚ ਸੰਭਲਣ ਦਾ ਮੌਕਾ ਮਿਲ ਜੂ, ਜਾਂ ਫਿਰ ਇਸ ਦੇ ਨਾਲ ਦੇ ਖੜੇ ਦੋਸਤ ਜਿਹੜੇ ਰੀਲਾਂ ਬਣਾ ਰਹੇ ਨੇ ਕੀ ਉਹ ਇਹਨੂੰ ਬਚਾ ਲੈਣਗੇ? ਜੇ ਬਾਈ ਚਾਂਸ ਇਸ ਦੇ ਨਾਲ ਕੋਈ ਅਜਿਹਾ ਹਾਦਸਾ ਵਾਪਰ ਜਾਂਦਾ, ਪਾਣੀ ਦੇ ਵਿੱਚ ਡੁੱਬ ਜਾਂਦਾ, ਪੈਰ ਤਿਲਕ ਜੇ, ਕਿ ਨਾਲ ਖੜੇ ਰੀਲਾਂ ਬਣਾਉਣ ਵਾਲੇ ਇਸ ਨੂੰ ਬਚਾ ਲੈਣਗੇ, ਇਸ ਦੇ ਪਿੱਛੇ ਪਾਣੀ ਦੇ ਵਿੱਚ ਛਾਲ ਮਾਰ ਦੇਣਗੇ? ਤਾਂ ਫਿਰ ਕਿਉਂ ਲੋਕ ਮੂਰਖ ਬਣਦੇ ਜਾ ਰਹੇ ਨੇ, ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਰਹੇ ਨੇ? ਜਦੋਂ ਦਾ ਮੋਬਾਈਲ ਆਇਆ ਨਾ, ਉਸ ਦਿਨ ਲੋਕਾਂ ਨੇ ਆਪਣੀ ਅੱਧੀ ਤੋਂ ਵੱਧ ਜ਼ਿੰਦਗੀ ਤਬਾਹ ਕਰ ਲਈ ਆ। ਕਾਹਦੇ ਚੱਕਰਾਂ 'ਚ? ਫੇਮਸ ਹੋਣ ਦੇ ਚੱਕਰਾਂ 'ਚ, Like ਦੇ ਚੱਕਰਾਂ 'ਚ। ਲਾਈਕ ਫੇਮਸ ਹੋਣ ਦੇ ਚੱਕਰਾਂ ਦੇ ਵਿੱਚ ਇੱਜ਼ਤ ਤੱਕ ਆਪਣੀ ਦਾਅ ਤੇ ਲਗਾਈ ਪਈ ਆ। ਕਾਹਦੇ ਪਿੱਛੇ? ਕੱਪੜੇ ਛੋਟੇ ਹੋ ਗਏ, ਕਿਉਂ ਹੋ ਗਏ? ਸਿਰਫ ਲੋਕ ਲਾਈਕ ਵੱਧ ਕਰਨਗੇ। ਲੋਕ ਖਤਰਨਾਕ ਸਟੰਟ ਕਿਉਂ ਕਰਦੇ ਨੇ? ਉਹਨਾਂ ਨੂੰ ਲਾਈਕ ਕਰਨਗੇ। ਇਸ ਖਤਰਨਾਕ ਸਟੰਟ ਦੇ ਵਿੱਚ ਉਹਦੀ ਜਾਨ ਜਾਂਦੀ ਆ, ਉਹ ਮੈਟਰ ਨਹੀਂ ਕਰਦਾ। ਇਸ ਸਟੰਟ ਕਰਨ ਦੇ ਨਾਲ ਉਹਨੂੰ ਕਿੰਨੇ ਲਾਈਕ ਆਉਂਦੇ ਨੇ, ਕਿੰਨੀ ਉਹਦੀ ਵੀਡੀਓ ਸ਼ੇਅਰ ਹੁੰਦੀ ਆ, ਕਿੰਨੇ ਲੋਕ ਪਸੰਦ ਕਰ ਰਹੇ ਨੇ, ਇਹ ਉਹਨਾਂ ਲਈ ਜ਼ਰੂਰੀ ਹੈ। ਉਹਨਾਂ ਦੀ ਲੋਕ ਇੱਕ ਵਾਰ ਲਾਈਕ ਕਰਕੇ ਜਾਂ ਇੱਕ ਵਾਰ ਵੀਡੀਓ ਸ਼ੇਅਰ ਕਰ ਦੇਣਗੇ ਤਾਂ ਇਸ ਦੇ ਨਾਲ ਉਹਨਾਂ ਨੂੰ ਖੁਸ਼ੀ ਮਿਲ ਜਾਂਦੀ ਹੈ। ਤੁਹਾਡੀ ਖੁਸ਼ੀ ਤੁਹਾਡੇ ਜਿਉਂਦੇ ਜੀ ਹੈ। ਮੰਨ ਲਓ ਸਟੰਟ ਕਰਦੇ ਹੋਏ ਤੁਹਾਡਾ ਕੋਈ ਹਾਦਸਾ ਵਾਪਰ ਜਾਵੇ, ਫਿਰ ਤੁਹਾਡੀਆਂ ਰੀਲਾਂ ਨੂੰ ਕੌਣ ਲਾਈਕ ਕਰੂਗਾ, ਕੌਣ ਕਮੈਂਟ ਕਰੂਗਾ? ਸੋ ਇੰਨੀ ਦੂਰ ਦੀ ਕਿਉਂ ਨਹੀਂ ਸੋਚਦੇ? ਜ਼ਿੰਦਗੀ ਤੋਂ ਉੱਪਰ ਕੁਝ ਨਹੀਂ। ਜੇਕਰ ਤੁਹਾਡੀ ਜ਼ਿੰਦਗੀ ਆ ਤਾਂ ਸਭ ਕੁਝ ਤੁਹਾਡੀ ਜ਼ਿੰਦਗੀ ਦੇ ਨਾਲ ਆ। ਰੀਲ ਬਣਾਉਣ ਦੇ ਚੱਕਰਾਂ ਦੇ ਵਿੱਚ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਨਾ ਪਾਓ। ਕਿਉਂ ਤੁਸੀਂ ਅਜਿਹੇ ਖਤਰਨਾਕ ਸਟੰਟ ਕਰਦੇ ਹੋ ਜਿਹੜੀ ਤੁਹਾਡੀ ਜ਼ਿੰਦਗੀ ਤੁਹਾਡੇ ਤੋਂ ਖੋਹ ਲਵੇ? ਪਰਮਾਤਮਾ ਨੇ ਤੁਹਾਨੂੰ ਜੀਵਨ ਬਖਸ਼ਿਆ ਤੇ ਇਸ ਜੀਵਨ ਨੂੰ ਚੰਗੇ ਪਾਸੇ ਲਾਓ। ਜੇਕਰ ਇੰਨਾ ਹੀ ਤੁਹਾਨੂੰ ਮੌਤ ਦਾ ਸ਼ੌਂਕ ਹੈ ਤਾਂ ਫਿਰ ਬਾਰਡਰਾਂ ਤੇ ਜਾਓ, ਘੱਟੋ ਘੱਟ ਸਾਡੇ ਦੇਸ਼ ਦੀ ਰਾਖੀ ਤਾਂ ਹੋਵੇਗੀ। ਲਗਾਤਾਰ ਦੇਖਿਆ ਜਾ ਰਿਹਾ ਕਿ ਲੋਕਾਂ ਦੇ ਵੱਲੋਂ ਅਜਿਹੇ ਕੰਮ ਕੀਤੇ ਜਾ ਰਹੇ ਨੇ। ਜੇਕਰ ਤੁਹਾਨੂੰ ਆਪਣੀ ਜ਼ਿੰਦਗੀ ਬਿਲਕੁਲ ਪਿਆਰੀ ਨਹੀਂ ਤਾਂ ਫਿਰ ਅਜਿਹਾ ਕੰਮ ਕਰੋ ਤਾਂ ਕਿ ਕਿਸੇ ਹੋਰ ਦੀ ਜ਼ਿੰਦਗੀ ਵੀ ਬਚ ਸਕੇ। ਕੋਈ ਚੰਗਾ ਕੰਮ ਤਾਂ ਕਰੋ, ਲੋਕ ਯਾਦ ਵੀ ਰੱਖਣ। ਅਜਿਹੇ ਰੀਲਾਂ ਬਣਾਉਣ ਦੇ ਚੱਕਰਾਂ ਦੇ ਵਿੱਚ ਅਗਲਾ ਕੀ ਕਹੂਗਾ, ਭਾਈ ਤੂੰ ਹੀ ਪੁੱਠੇ ਪੰਗੇ ਲੈ ਰਿਹਾ ਸੀ ਤਾਂ ਕਰਕੇ ਤੇਰੀ ਜਾਨ ਗਈ ਆ। ਇੱਥੇ ਤੁਹਾਡੀ ਜਾਨ ਜੇਕਰ ਇਹ ਅਜਿਹੇ ਸਟੰਟਾਂ ਦੇ ਵਿੱਚ ਜਾਂਦੀ ਤਾਂ ਇਹ ਨਾ ਸੋਚੋ ਕਿ ਲੋਕ ਤੁਹਾਨੂੰ ਰਹਿੰਦੀ ਦੁਨੀਆ ਤੱਕ ਯਾਦ ਕਰਨਗੇ। ਲੋਕ ਤੁਹਾਨੂੰ ਕਮੈਂਟ ਕਰਕੇ ਹਮੇਸ਼ਾ ਇਹੀ ਗੱਲ ਕਹਿਣਗੇ ਵੀ ਪੁੱਠੇ ਪੰਗੇ ਭਾਈ ਤੂੰ ਹੀ ਲਏ ਸੀ, ਜੇ ਤੂੰ ਇੱਥੇ ਨਾ ਜਾਂਦਾ ਤਾਂ ਤੇਰੀ ਜਾਨ ਬਚ ਜਾਂਦੀ। ਨਾ ਕਿ ਤੁਹਾਨੂੰ ਇਹ ਕਹਿਣਗੇ ਵੀ ਹਾਂ ਭਾਈ ਵੀ ਮੁੰਡੇ ਨੇ ਰੀਲ ਬਣਾਉਣ ਦੇ ਚੱਕਰਾਂ ਦੇ ਵਿੱਚ ਆਪਣੀ ਜਾਨ ਗਵਾਈ ਆ, ਬਹੁਤ ਵੱਡਾ ਕੰਮ ਕੀਤਾ। ਅਜਿਹਾ ਕੁਝ ਵੀ ਨਹੀਂ ਹੁੰਦਾ। ਕਦੇ ਵੀ ਰੀਲ, ਫੇਮਸ, ਲਾਈਕ, ਕਮੈਂਟਾਂ ਦੇ, ਸੋਸ਼ਲ ਮੀਡੀਆ ਦੇ ਚੱਕਰਾਂ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਬਰਬਾਦ ਨਾ ਕਰਿਆ ਕਰੋ। ਤੁਹਾਡੇ ਮਾਪੇ ਤੁਹਾਨੂੰ, ਜੇ ਤੁਸੀਂ ਘਰੋਂ ਸਵੇਰੇ ਨਿਕਲਦੇ ਹੋ ਤਾਂ ਸ਼ਾਮ ਨੂੰ ਉਹ ਉਡੀਕਦੇ ਨੇ ਕਿ ਸਾਡੇ ਬੱਚੇ ਸਹੀ ਸਲਾਮਤ ਘਰੇ ਆਉਣਗੇ। ਪਰ ਜੇਕਰ ਤੁਸੀਂ ਅਜਿਹੇ ਪੁੱਠੇ ਪੰਗੇ ਪਾ ਕੇ, ਅਜਿਹੇ ਪੁੱਠੇ ਕੰਮ ਕਰਕੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾਓਗੇ, ਤਾਂ ਘੱਟੋ ਘੱਟ ਪਿੱਛੇ ਉਡੀਕਦੇ ਮਾਪਿਆਂ ਵੱਲ ਜ਼ਰੂਰ ਦੇਖ ਲਿਓ। Bureau report, Chankata news.